Ludhiana ਦਾ ladowal toll plaza ਬੰਦ ਹੋਇਆ। ਕਿਸਾਨਾਂ ਦੇ ਤਰਪਾਲਾਂ ਦੇ ਨਾਲ ਢੱਕੇ ਸਾਰੇ ਬੂਥ, ਕਿਹਾ ਅਧਿਕਾਰੀਆਂ ਦੇ ਨਾਲ ਗੱਲਬਾਤ ਨਾ ਹੋਣ ਤੱਕ ਨਹੀਂ ਵਸੂਲੇ ਜਾਣਗੇ ਟੋਲ। ਲੁਧਿਆਣਾ ਰੇਲਵੇ ਸਟੇਸ਼ਨ ਤੋਂ ਸੱਤ ਮਹੀਨੇ ਦੀ ਬੱਚੀ ਚੋਰੀ, ਸਟੇਸ਼ਨ ਤੇ ਸੁੱਤਾ ਹੋਇਆ ਸੀ ਪਰਿਵਾਰ, ਵੈਸ਼ਨੋ ਦੇਵੀ ਤੋਂ ਦਰਸ਼ਨ ਕਰਕੇ ਪਰਤ ਰਹੇ ਸਨ ਵਾਪਸ। ਜਲੰਧਰ 'ਚ ਸਤਾਰਾਂ ਸਾਲਾ ਨੌਜਵਾਨ ਨੇ ਫਾਹਾ ਲੈ ਕੇ ਕੀਤੀ ਖੁਦਕੁਸ਼ੀ। ਪੁਲਿਸ ਦੇ ਮੁਤਾਬਿਕ ਮਾਨਸਿਕ ਤਣਾਅ ਕਰਕੇ ਚੁੱਕਿਆ ਕਦਮ, ਪਹਿਲਾਂ ਪਬਜੀ ਖੇਡਣ ਤੋਂ ਰੋਕਣ ਤੇ ਸੁਸਾਈਡ ਦੀ ਆਈ ਸੀ ਖਬਰ। ਜਲੰਧਰ ਪੁਲਿਸ ਨੇ ਲਖਬੀਰ ਲੰਡਾ ਗੈਂਗ ਦੇ ਨਾਲ ਜੁੜੇ ਪੰਜ ਬਦਮਾਸ਼ਾਂ ਨੂੰ ਕੀਤਾ ਕਾਬੂ। ਕਤਲ, ਰੰਗਦਾਰੀ, ਨਸ਼ਾ ਤਸਕਰੀ ਜਿਹੇ ਸੰਗੀਨ ਅਪਰਾਧਾਂ ਦੇ ਵਿੱਚ ਸਨ ਸ਼ਾਮਲ, ਪੰਜ ਵਿਦੇਸ਼ੀ ਪਿਸਟਲ ਵੀ ਕੀਤੇ ਬਰਾਮਦ। ਸਮਰਾਲਾ 'ਚ ਤੇਜ਼ ਰਫ਼ਤਾਰ ਮੋਟਰਸਾਈਕਲ ਨੇ ਐਕਟਿਵਾ ਨੂੰ ਮਾਰੀ ਜ਼ੋਰਦਾਰ ਟੱਕਰ, ਬਾਈਕ ਸਵਾਰ ਸਮੇਤ ਮਹਿਲਾ ਦੀ ਮੌਤ। ਹਾਦਸੇ ਤੋਂ ਬਾਅਦ ਮੋਟਰਸਾਈਕਲ ਨੂੰ ਲੱਗੀ ਅੱਗ। ਰਾਜਸਥਾਨ 'ਚ ਫਿਰ ਗੁਰਸਿੱਖ ਲੜਕੀ ਨੂੰ ਕੜੇ ਅਤੇ ਕਿਰਪਾਨ ਕਰਕੇ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਰੋਕਿਆ। ਲਖਵਿੰਦਰ ਕੌਰ ਦਾ ਇਲਜ਼ਾਮ, ਅੱਧਾ ਪੌਣਾ ਘੰਟਾ ਪ੍ਰਸ਼ਨ ਪੱਤਰ ਦਿੱਤਾ ਲੇਟ। ਐਸਜੀਪੀਸੀ ਪ੍ਰਧਾਨ ਧਾਮੀ ਨੇ ਰਾਜਸਥਾਨ ਸਰਕਾਰ ਤੋਂ ਕਾਰਵਾਈ ਦੀ ਕੀਤੀ ਮੰਗ। ਆਮ ਆਦਮੀ ਪਾਰਟੀ ਨੇ ਫਿਰ ਜਾਂਚ ਏਜੰਸੀਆਂ ਤੇ ਚੁੱਕੇ ਸਵਾਲ। ਰਾਜ ਸਭਾ ਸਾਂਸਦ ਸੰਜੇ ਸਿੰਘ ਬੋਲੇ, ਸੁਪਰੀਮ ਕੋਰਟ ਨੂੰ ਗੁੰਮਰਾਹ ਕਰ ਰਹੀਆਂ ਨੇ ਜਾਂਚ ਏਜੰਸੀਆਂ, ਅੰਤਹੀਣ ਤਰੀਕੇ ਦੇ ਨਾਲ ਚਲਾਈ ਜਾ ਰਹੀ ਹੈ ਜਾਂਚ। ਵਰਲਡ ਚੈਂਪੀਅਨ ਬਣੀ ਟੀਮ ਇੰਡੀਆ ਦੇ ਨਾਲ ਪੀਐਮ ਮੋਦੀ ਨੇ ਫੋਨ ਤੇ ਕੀਤੀ ਗੱਲ, ਖਿਤਾਬੀ ਜਿੱਤ ਤੇ ਦਿੱਤੀ ਵਧਾਈ। ਬੋਲੇ, ਸ਼ਾਨਦਾਰ ਅੰਦਾਜ਼ ਦੇ ਵਿੱਚ ਵਰਲਡ ਕੱਪ ਘਰ ਲਿਆਈ ਹੈ ਸਾਡੀ ਟੀਮ, ਦੇਸ਼ ਦੇ ਲਈ ਇਹ ਮਾਣ ਦੇ ਪਲ। ਪ੍ਰਧਾਨ ਮੰਤਰੀ ਮੋਦੀ ਨੇ ਓਲੰਪਿਕਸ ਦੇ ਲਈ ਖਿਡਾਰੀਆਂ ਨੂੰ ਦਿੱਤੀਆਂ ਸ਼ੁਭ ਕਾਮਨਾਵਾਂ। ਮਨ ਕੀ ਬਾਤ ਦੇ ਵਿੱਚ ਬੋਲੇ, ਪੈਰਿਸ ਓਲੰਪਿਕਸ ਦੇ ਵਿੱਚ ਦੇਖਣ ਨੂੰ ਮਿਲੇਗਾ ਵੱਖਰੀ ਤਰ੍ਹਾਂ ਦਾ ਰੋਮਾਂਚ, ਦਿਲ ਤੇ ਤਮਗਾ ਜਿੱਤਣਗੇ ਖਿਡਾਰੀ। ਪੰਜਾਬ ਦੀਆਂ ਕਈ ਥਾਵਾਂ ਤੇ ਪੈ ਰਿਹਾ ਮੀਂਹ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜੰਮ ਕੇ ਵਰੇ ਬੱਦਲ, ਨੀਵੇਂ ਇਲਾਕਿਆਂ ਦੇ ਵਿੱਚ ਭਰ ਗਿਆ ਪਾਣੀ। ਨਵੇਂ ਆਰਮੀ ਚੀਫ ਜਨਰਲ ਉਪੇਂਦਰ ਦਿਵੇਦੀ ਨੇ ਸਾਂਭੀ ਕਮਾਨ, ਥਲ ਸੈਨਾ ਦੇ ਤੀਹਵੇਂ ਮੁਖੀ, ਛੱਬੀ ਮਹੀਨੇ ਦੇ ਕਾਰਜਕਾਲ ਤੋਂ ਬਾਅਦ ਰਿਟਾਇਰ ਹੋਏ ਜਨਰਲ ਮਨੋਜ ਪਾਂਡੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਕਿਸਾਨਾਂ ਦੇ ਵੱਲੋਂ ladowal toll plaza ਬੰਦ ਕਰ ਦਿੱਤਾ ਗਿਆ ਹੈ, ਅੱਜ ਤੋਂ ਨਹੀਂ ਵਸੂਲੇ ਜਾਣਗੇ ਟੋਲ, ਕਿਸਾਨਾਂ ਦਾ ਇਹ ਕਹਿਣਾ ਹੈ। ਕਿਸਾਨਾਂ ਨੇ ਤਰਪਾਲਾਂ ਦੇ ਨਾਲ ਸਾਰੇ ਬੂਥ ਢੱਕ ਦਿੱਤੇ ਨੇ। ਤੇਰਾਂ ਦਿਨਾਂ ਤੋਂ ਟੋਲ ਪਲਾਜ਼ਾ ਦਰਅਸਲ ਕਿਸਾਨ ਧਰਨੇ ਤੇ ਬੈਠੇ ਹੋਏ ਨੇ, ਅਧਿਕਾਰੀਆਂ ਦੇ ਨਾਲ ਗੱਲਬਾਤ ਨਾ ਹੋਣ ਤੱਕ ਟੋਲ ਬੰਦ ਰਹੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਦੇ ਨਾਲ ਗੱਲਬਾਤ ਨਾ ਹੋਣ ਤੱਕ ਟੋਲ ਬੰਦ ਰਹੇਗਾ। ਟੋਲ ਪਲਾਜ਼ਾ ਦੇ ਵਧੇ ਰੇਟ ਦਰਅਸਲ ਕਿਸਾਨ ਜੋ ਕਿ ਵਾਪਸ ਲੈਣ ਦੀ ਮੰਗ ਕਰ ਰਹੇ ਨੇ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਲਾਡੋਵਾਲ। ਤਾਂ ਇਸੇ ਨੂੰ ਲੈ ਕੇ ਜਿੱਥੇ ਕਿ ਪਿਛਲੇ ਤੇਰਾਂ ਦਿਨਾਂ ਤੋਂ ਧਰਨੇ ਤੇ ਕਿਸਾਨ ਬੈਠੇ ਹੋਏ ਸਨ, ਤਾਂ ਹੁਣ ladowal toll plaza ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਅੱਜ ਤੋਂ ਟੋਲ ਨਹੀਂ ਵਸੂਲੇ ਜਾਣਗੇ। ਕਿਸਾਨਾਂ ਨੇ ਤਰਪਾਲਾਂ ਦੇ ਨਾਲ ਜਿਹੜੇ ਕਿ ਸਾਰੇ ਬੂਥ ਵੀ ਢੱਕ ਦਿੱਤੇ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਤਰਪਾਲਾਂ ਦੇ ਨਾਲ ਬੂਥ ਢੱਕੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਕਿਸਾਨ, ਇਸ ਤੋਂ ਇਲਾਵਾ ਕਿਸਾਨ ਆਗੂ ਜਿਹੜੇ ਕਿ ਨਜ਼ਰ ਆ ਰਹੇ ਨੇ। ਤੇ ਅੱਜ ਦਰਅਸਲ ਕਿਸਾਨਾਂ ਦੇ ਵੱਲੋਂ ਇਹ ਵੱਡਾ ਇਕੱਠ ਕੀਤਾ ਗਿਆ ਸੀ। ਕਿਹਾ ਗਿਆ ਸੀਗਾ ਕਿ ਇਸ ਟੋਲ ਪਲਾਜ਼ਾ ਨੂੰ ਪੱਕੇ ਤੌਰ ਤੇ ਜਿਹੜਾ ਕਿ ਤਾਲਾ ਲਗਾ ਦਿੱਤਾ ਜਾਵੇਗਾ ਤੇ ਆਖਰਕਾਰ ਇਸ ਟੋਲ ਪਲਾਜ਼ਾ ਨੂੰ ਬੰਦ ਕਰ ਦਿੱਤਾ ਗਿਆ ਹੈ। ਆ ਜਿਹੜੇ ਵੀ ਅਲੱਗ-ਅਲੱਗ ਜਿਹੜੇ ਦਰਅਸਲ ਬੂਥ ਹੁੰਦੇ ਨੇ ਆ ਜਿੱਥੋਂ ਕਿ ਟੋਲ ਕੱਟਿਆ ਜਾਂਦਾ ਹੈ, ਉੱਥੇ ਅਲੱਗ-ਅਲੱਗ ਕਰਮਚਾਰੀ ਜਿਹੜੇ ਕਿ ਬੈਠੇ ਹੁੰਦੇ ਨੇ, ਉਹ ਪੂਰੀ ਤਰ੍ਹਾਂ ਬੂਥ ਜਿਹੜੇ ਕਿ ਤਰਪਾਲਾਂ ਦੇ ਨਾਲ ਢੱਕ ਦਿੱਤੇ ਗਏ ਨੇ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਦੇ ਨਾਲ ਗੱਲਬਾਤ ਨਾ ਹੋਣ ਤੱਕ ਟੋਲ ਬੰਦ ਰਹੇਗਾ। ਦਰਅਸਲ ਟੋਲ ਪਲਾਜ਼ਾ ਦੇ ਵਧੇ ਰੇਟ ਵਾਪਸ ਲੈਣ ਦੀ ਜੋ ਕਿ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਇੱਥੇ ਵੀ ਜ਼ਿਕਰਯੋਗ ਹੈ ਕਿ ਪੰਜਾਬ ਦਾ ਇਹ ladowal toll plaza ਜਿਹੜਾ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਜਿੱਥੇ ਕਿ ਰੇਟ ਦੇ ਵਿੱਚ ਪਿਛਲੇ ਸਮੇਂ ਦੌਰਾਨ ਵੀ ਜਿਹੜਾ ਕਿ ਵਾਧਾ ਹੋਇਆ, ਉਸ ਵਾਧੇ ਦੇ ਖਿਲਾਫ ਲਗਾਤਾਰ ਕਿਸਾਨਾਂ ਦੇ ਵੱਲੋਂ ਜੋ ਕਿ ਧਰਨਾ ਦਿੱਤਾ ਜਾ ਰਿਹਾ, ਉਸ ਵਾਧੇ ਨੂੰ ਵਾਪਸ ਲੈਣ ਦੀ ਜੋ ਕਿ ਕਿਸਾਨ ਮੰਗ ਕਰ ਰਹੇ ਨੇ ਤੇ ਇਸੇ ਰੋਸ ਦੇ ਵਜੋਂ ਹੀ ladowal toll plaza ਬੰਦ ਕਰ ਦਿੱਤਾ ਗਿਆ।
ਦੇਖੋ, ਇਹ ਟੋਲ ਪਲਾਜ਼ਾ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਔਰ ਇਸ ਟੋਲ ਪਲਾਜ਼ੇ ਦੀ ਜਿਹੜੀ ਮਨਿਆਦ ਹੈ, ਸਾਨੂੰ ਪਤਾ ਚੱਲ ਰਿਹਾ ਕਿ ਇਹਦੀ ਮਨਿਆਦ ਜਿਹੜੀ ਉਹ ਖਤਮ ਹੋ ਚੁੱਕੀ ਹੈ, ਪਰ ਇੱਥੇ ਜਿਹੜੀ ਸਰਕਾਰਾਂ ਧਾਂਦਲੀ ਕਰ ਰਹੀਆਂ, ਉਹਦਾ ਕੋਈ ਡਾਕੂਮੈਂਟਸ ਨਹੀਂ ਪੇਸ਼ ਕਰ ਰਹੀਆਂ। ਔਰ ਅਸੀਂ ਇਹਨਾਂ ਤੋਂ ਮੰਗ ਰਹੇ ਹਾਂ ਵੀ ਸਾਨੂੰ ਡਾਕੂਮੈਂਟ ਦਿਓ, ਇਹਦਾ ਐਗਰੀਮੈਂਟ ਕਦੋਂ ਤੱਕ ਹੈ। ਸੈਕੰਡ, ਹਰ ਸਾਲ ਇਹਨੂੰ ਇਹ ਤਿੰਨ ਤਿੰਨ ਵਾਰੀ ਟੋਲ ਦੀ ਜਿਹੜੀ ਫੀਸ ਵਧਾਉਂਦੇ ਆ, ਜਿਹਦੀ ਡੇਢ ਸੌ ਰੁਪਏ ਤੋਂ ਪਰਚੀ ਸ਼ੁਰੂ ਹੋਈ ਸੀ, ਅੱਜ ਉਹਦੀ ਤਿੰਨ ਸੌ ਤੀਹ ਤੋਂ ਲੈ ਕੇ ਇੱਕੀ ਸੌ ਰੁਪਏ ਤੱਕ ਪਰਚੀ ਹੋ ਚੁੱਕੀ ਹੈ, ਜਿਹੜੀ ਬਿਲਕੁਲ ਲੋਕਾਂ ਦੀ, ਆਮ ਜਨਤਾ ਦੀ ਲੁੱਟ ਹੋ ਰਹੀ ਹੈ। ਔਰ ਦਿੱਲੀ ਦੇ ਵਿੱਚ ਸਵਾ ਕਰੋੜ ਤੋਂ ਡੇਢ ਕਰੋੜ ਰੁਪਈਆ ਉਗਰਾਹਿਆ ਜਾਂਦਾ। ਇੱਕ ਸਾਲ 'ਚ ਪੰਜ ਸੌ ਕਰੋੜ ਰੁਪਈਆ ਸਾਡੇ ਪੰਜਾਬ ਦੇ ਲੋਕਾਂ ਤੋਂ, ਦੇਸ਼ ਦੇ ਲੋਕਾਂ ਤੋਂ ਲੁੱਟ ਕੀਤੀ ਜਾਂਦੀ, ਜਿਹਦਾ ਕੋਈ ਪਤਾ ਹੀ ਨਹੀਂ ਵੀ ਕਿਹੜੇ ਖਾਤੇ ਜਾ ਰਿਹਾ। ਇਹ ਕਰਪਸ਼ਨ ਏਡੀ ਵੱਡੀ ਹੈ, ਉਹਦੇ ਵਿਰੋਧ 'ਚ ਧਰਨਾ ਚੱਲ ਰਿਹਾ ਸੀ। ਅੱਜ ਇਹ ਟੋਲ ਅਸੀਂ ਸਦਾ ਵਾਸਤੇ ਫ੍ਰੀ ਕਰਤਾ, ਜਿੰਨਾ ਚਿਰ ਜਥੇਬੰਦੀਆਂ ਨਾਲ ਬੈਠ ਕੇ ਕੋਈ ਫੈਸਲਾ ਨਹੀਂ ਹੁੰਦਾ, ਇਹਦੇ ਕੋਈ ਲੀਗਲ ਡਾਕੂਮੈਂਟ ਜਿਹੜੇ ਆ ਉਹ ਜਥੇਬੰਦੀਆਂ ਨੂੰ ਨਹੀਂ ਦਿਖਾਏ ਜਾਂਦੇ। ਬਿਲਕੁਲ, ਅਸੀਂ ਸਾਰੇ ਜਿਹੜੇ ਇਹਨਾਂ ਦੇ ਬੂਥ ਹੈ, ਇਹਨਾਂ ਨੂੰ ਤਰਪਾਲਾਂ ਲਪੇਟ ਕੇ ਆਪਣੇ ਝੰਡੇ ਲਾ ਦਿੱਤੇ ਨੇ ਔਰ ਪੂਰੇ ਦੇਸ਼ ਦੇ ਆਵਾਮ ਨੂੰ ਬੇਨਤੀ ਕੀਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਇਹਨੂੰ ਤਾਲੇ ਲੱਗ ਚੁੱਕੇ ਆ। ਇਹ ਜਿਹੜਾ ਟੋਲ ਹੈ ਲਾਡੋਵਾਲ ਟੋਲ, ਯਾਦ ਰੱਖੋ, ਇਹ ਤੇ ਕਿਸੇ ਵੀ ਵੀਰ ਭੈਣ ਨੇ, ਕਿਸੇ ਵੀ ਸਮਾਜ ਦੇ ਬੰਦੇ ਨੇ ਆਉਣਾ, ਕਿਸੇ ਵੀ ਮਹਿਕਮੇ ਦੇ ਬੰਦੇ ਨੇ ਆਉਣਾ, ਉਹ ਆਪਣੀ ਇੱਥੇ ਪਰਚੀ ਬਿਲਕੁਲ ਨਾ ਕਟਾਵੇ।
ਰਾਖੀ ਕਰੂੰਗੇ ਜਾਂ ਤੁਸੀਂ ਚੱਲੇ ਹੋ ਫਿਰ ਬਾਅਦ ਚ ਖੋਲ ਜਾਣਾ?
ਅਸੀਂ ਚੱਲੇ ਹਾਂ, ਪਰ ਸਾਡਾ ਲੋਕਲ ਸਾਥੀ, ਲੋਕਲ ਕੇਡਰ ਇੱਥੇ ਲਾਗੇ ਹੀ ਆ, ਆ ਲਾਗਲੇ ਪਿੰਡ, ਆ ਲਾਗਲੇ ਖੇਤ ਸਾਡੇ ਹੀ ਨੇ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜੇ ਹੋਏ ਨੇ। ਰਜਿੰਦਰ, ਫਿਲਹਾਲ ਦੀਆਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕੀ ਅਜੇ ਵੀ ਕਿਸਾਨ ਮੌਕੇ ਤੇ ਮੌਜੂਦ ਨੇ? ਹਾਲਾਂਕਿ ਟੋਲ ਪਲਾਜ਼ਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ।
ਜੀ ਬਿਲਕੁਲ ਪਰਮਿੰਦਰ, ਲੁਧਿਆਣਾ ਦੇ ladowal toll plaza ਤੇ ਬੇਸ਼ੱਕ ਅੱਜ ਕਿਸਾਨਾਂ ਦੇ ਵੱਲੋਂ ਜਿਹੜਾ ਤਾਲਾਬੰਦੀ ਦੀ ਗੱਲ ਕਹੀ ਜਾ ਰਹੀ ਸੀ, ਪਰ ਇਸੇ ਵਿਚਾਲੇ ਉਹਨਾਂ ਨੇ ਤਰਪਾਲਾਂ ਦੇ ਜ਼ਰੀਏ ਜਿਹੜੇ ਬੂਥ ਆ ਉਸ ਨੂੰ ਜਿਹੜਾ ਕਵਰ ਕਰ ਦਿੱਤਾ ਔਰ ਕਿਹਾ ਕਿ ਜਿਹੜਾ ਇਹ ਬੂਥ ਆ ਉਦੋਂ ਤੱਕ ਨਹੀਂ ਖੁੱਲੇਗਾ ਜਦੋਂ ਤੱਕ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਾਂ ਕਹਿ ਲਈਏ ਕਿ ਰੇਟ ਦੇ ਵਿੱਚ ਜਿਹੜੀ ਕਟੌਤੀ ਉਹ ਨਹੀਂ ਕੀਤੀ ਜਾਂਦੀ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਆਸ਼ਵਾਸਨ ਦਵਾਇਆ ਹੈ ਕਿ ਜੇਕਰ ਇਸ ਨੂੰ ਖੋਲ੍ਹਿਆ ਜਾਵੇਗਾ ਤਾਂ ਇਸ ਟੋਲ ਨੂੰ ਸਦਾ ਦੇ ਲਈ ਜਿਹੜਾ ਇਸ ਨੂੰ ਚੱਕ ਦਿੱਤਾ ਜਾਵੇਗਾ। ਇਸ ਤੇ ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਤਰਕ ਦਿੱਤਾ ਕਿ ਅਧਿਕਾਰੀਆਂ ਦੇ ਨਾਲ ਜਿਹੜੀ ਮੀਟਿੰਗ ਹੈ ਉਹਨਾਂ ਦੀ ਜ਼ਰੂਰ ਹੋਈ ਹੈ, ਤਾਂ ਉਹਨਾਂ ਨੇ ਜਿਹੜਾ ਇਸ ਮਸਲੇ ਦੇ ਹੱਲ ਦੀ ਗੱਲ ਕਹੀ ਹੈ ਔਰ ਕਿਹਾ ਕਿ National Highway Authority of India ਦੇ ਜਿਹੜੇ ਅਧਿਕਾਰੀ ਹੈਗੇ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਜ਼ਰੂਰ ਚੱਲ ਰਹੀ ਹੈ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਹੈ ਕਿ ਜੇਕਰ ਰੇਟ ਦੇ ਵਿੱਚ ਕਟੌਤੀ ਹੋਵੇਗੀ ਤਾਂ ਹੀ ਇਹ ਜਿਹੜਾ ladowal toll plaza ਇਸ ਨੂੰ ਚਾਲੂ ਕੀਤਾ ਜਾਵੇਗਾ, ਨਹੀਂ ਤਾਂ ਇਸੇ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਇੱਥੋਂ ਫ੍ਰੀ ਦੇ ਵਿੱਚ ਜਿਹੜਾ ਸਫ਼ਰ ਕਰਨਗੇ। ਤਾਂ ਇਹ ਕਿਹਾ ਜਾ ਸਕਦਾ ਕਿ ਲੋਕਾਂ ਵਾਸਤੇ ਰਾਹਤ ਵਾਲੀ ਗੱਲ ਹੈ, ਕਿਉਂਕਿ ਲੋਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੋਂ ਲੰਘਦੇ ਸੀ ਔਰ ਦੋ ਸੌ ਤੀਹ ਰੁਪਏ ਦੇ ਕਰੀਬ ਜਿਹੜਾ ਇੱਕ ਸਾਈਡ ਦਾ ਉਹ ਦੇ ਕੇ ਜਾਂਦੇ ਸੀ, ਤਾਂ ਉਹਨਾਂ ਦਾ ਇਹ ਟੋਲ ਜ਼ਰੂਰ ਬਚਿਆ ਹੈ, ਪਰ ਕਿਸਾਨ ਇਸ ਨੂੰ ਆਪਣੀ ਵੱਡੀ ਜਿੱਤ ਜ਼ਰੂਰ ਮੰਨਦੇ ਨੇ। ਜੀ
ਰਜਿੰਦਰ, ਜੋ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਧਿਕਾਰੀਆਂ ਦੇ ਨਾਲ ਵੀ ਕਿਸਾਨ ਆਗੂਆਂ ਦੀ ਜਿਹੜੀ ਕਿ ਮੀਟਿੰਗ ਹੋਈ, ਤਾਂ ਜੋ ਇਹਨਾਂ ਦੀ ਮੁੱਖ ਮੰਗ ਹੈ ਕਿ ਜਿਹੜਾ ਵਾਧਾ ਕੀਤਾ ਗਿਆ ਟੋਲ ਟੈਕਸ ਦੇ ਵਿੱਚ ਉਸ ਨੂੰ ਵਾਪਸ ਲਿਆ ਜਾਵੇ, ਕੀ ਉਸ ਨੂੰ ਲੈ ਕੇ ਕੋਈ ਸਹਿਮਤੀ ਬਣਦੀ ਹੋਈ ਨਜ਼ਰ ਆਈ ਹੈ ਜਾਂ ਕੋਈ ਭਰੋਸਾ ਮਿਲਿਆ?
ਜੀ ਬਿਲਕੁਲ, ਇਸ ਮਾਮਲੇ ਦੇ ਵਿੱਚ ਲੁਧਿਆਣਾ ਏਡੀਸੀ ਦੇ ਵੱਲੋਂ ਅੱਜ ਜਿਹੜਾ ਮੰਗ ਪੱਤਰ ਜ਼ਰੂਰ ਲਿਆ ਜਾਣਾ ਸੀ ਤਾਂ ਕਿ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਜਾਂ ਵੱਖ-ਵੱਖ ਜਥੇਬੰਦੀਆਂ ਅੱਜ ਜਿਹੜੀਆਂ ਸਹਿਯੋਗ ਕਰਨ ਪਹੁੰਚੀਆਂ ਸੀ ਉਹਨਾਂ ਦੀਆਂ ਮੰਗਾਂ ਨੇ ਤਾਂ ਕਿ ਇਸ ladowal toll plaza ਦੀ ਦਰਾਂ ਦੇ ਵਿੱਚ ਜਿਹੜੀ ਕਟੌਤੀ ਹੋ ਸਕੇ, ਪਰ ਉਹਨਾਂ ਦੇ ਵੱਲੋਂ ਜਿਹੜਾ ਮੰਗ ਪੱਤਰ ਰਿਸੀਵ ਨਹੀਂ ਕੀਤਾ ਗਿਆ। ਪਰ ਇਸੇ ਵਿਚਾਲੇ ਕਿਸਾਨਾਂ ਨੇ ਇਹ ਜ਼ਰੂਰ ਕਿਹਾ ਕਿ ਉਹ ਇਸ ਟੋਲ ਪਲਾਜ਼ਾ ਦੇ ਬੂਥਾਂ ਦੇ ਉੱਤੇ ਅੱਜ ਪੱਕੇ ਤੌਰ ਤੇ ਜਿਹੜਾ ਘੇਰਾਬੰਦੀ ਕਰਕੇ ਚੱਲੇ ਨੇ ਤਾਂ ਕਿ ਜਿਹੜੇ ਇਹਨਾਂ ਟੋਲ ਬੂਥਾਂ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ। ਔਰ ਜਿਹੜਾ ਟੋਲ ਵਸੂਲਣ ਦੀ ਗੱਲ ਆ ਰਹੀ ਸੀ ਤਾਂ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਵੱਲ ਜਿਹੜਾ ਧਿਆਨ ਨਹੀਂ ਦਿੱਤਾ ਜਾਵੇਗਾ ਉਦੋਂ ਤੱਕ ਇਹ ਟੋਲ ਤੇ ਲੋਕ ਜਿਹੜੇ ਆ ਉਹ ਪੈਸਾ ਨਹੀਂ ਦੇਣਗੇ। ਤਾਂ ਸਿੱਧੇ ਤੌਰ ਤੇ ਕਿਸਾਨਾਂ ਨੇ ਜਿਹੜਾ ਐਲਾਨ ਜ਼ਰੂਰ ਕੀਤਾ ਹੈ।
ਜੀ
ਜੀ
ਰਜਿੰਦਰ, ਜਿਵੇਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਜਦੋਂ ਕਿਸਾਨਾਂ ਦੇ ਵੱਲੋਂ ਤਰਪਾਲਾਂ ਦੇ ਨਾਲ ਸਾਰੇ ਬੂਥ ਢੱਕੇ ਗਏ, ਤਾਂ ਕੀ ਹੁਣ ਜਿਹੜਾ ਕਿਸਾਨਾਂ ਦਾ ਧਰਨਾ ਪਿਛਲੇ ਤੇਰਾਂ ਦਿਨਾਂ ਤੋਂ ਚੱਲ ਰਿਹਾ ਸੀ, ਧਰਨਾ ਕੀ ਉਸੇ ਤਰ੍ਹਾਂ ਜਾਰੀ ਰਹੇਗਾ ਜਾਂ ਕੀ ਹੁਣ ਕਿਸਾਨਾਂ ਦੇ ਵੱਲੋਂ ਧਰਨਾ ਖਤਮ ਕਰ ਦਿੱਤਾ ਗਿਆ ਹੈ ਜਿਹੜੇ ਕਿ ਬੂਥ ਢੱਕਣ ਤੋਂ ਬਾਅਦ?
ਜੀ ਬਿਲਕੁਲ ਪਰਮਿੰਦਰ, ਇਹ ਜ਼ਰੂਰ ਉਹਨਾਂ ਨੇ ਦੱਸਿਆ ਹੈ ਕਿ ਇੱਥੇ ਜਿਹੜਾ ਉਹਨਾਂ ਦੇ ਚਾਰ ਤੋਂ ਪੰਜ ਮੈਂਬਰ ਜ਼ਰੂਰ ਜਿਹੜੇ ਰਹਿਣਗੇ, ਕਿਉਂਕਿ ਮੋਰਚੇ ਦੇ ਜਿਹੜੇ ਆਗੂ ਨੇ ਉਹਨਾਂ ਨੇ ਜ਼ਰੂਰ ਇਸ ਗੱਲ ਨੂੰ ਲੈ ਕੇ ਕਿਹਾ ਹੈ ਕਿ ਉਹਨਾਂ ਦੇ ਹੋਰ ਵੀ ਜਿਹੜੇ ਕਈ ਜਗ੍ਹਾ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਸਤਾਰਾਂ ਤਰੀਕ ਨੂੰ ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਉਹ ਜਾ ਕੇ ਜਿਹੜਾ ਨਵਦੀਪ ਦੇ ਹੱਕ ਦੇ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਗੇ, ਤਾਂ ਉਹਨਾਂ ਨੇ ਇਹ ਜ਼ਰੂਰ ਤਰਕ ਦਿੱਤਾ ਹੈ ਕਿ ਇੱਥੇ ਚਾਰ ਤੋਂ ਪੰਜ ਮੈਂਬਰ ਜ਼ਰੂਰ ਉਹਨਾਂ ਦੇ ਰਹਿਣਗੇ ਔਰ ਇੱਥੇ ਕੋਈ ਵੀ ਅਗਰ ਹਲਚਲ ਹੁੰਦੀ ਹੈ ਤਾਂ ਫਿਰ ਉਹ ਇਸੇ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਕਰਨਗੇ।
ਠੀਕ ਹੈ ਠੀਕ ਹੈ ਰਜਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਔਰ ਗੱਲ ਇੱਥੇ ਨਹੀਂ ਖਤਮ ਹੋਈ, ਉਹਨਾਂ ਨੂੰ ਕਿਹਾ ਗਿਆ ਵੀ ਦੋ ਲੱਖ ਰੁਪਈਆ ਹੋਰ ਚਾਹੀਦਾ, ਫਿਰ ਮੈਟਰ ਜਿਹੜਾ ਆ ਪੂਰੀ ਤਰ੍ਹਾਂ ਖਤਮ ਹੋਊਗਾ। ਪੰਜ ਲੱਖ ਵੀਹ ਹਜ਼ਾਰ ਰੁਪਏ ਦਾ ਉਹਨਾਂ ਕੋਲ ਰਿਕਾਰਡ ਵੀ ਹੈ ਸੰਦੀਪ ਕੁਮਾਰ ਜੀ ਕੋਲ, ਉਹਨਾਂ ਕੋਲ ਇਹਨਾਂ ਦੀਆਂ ਰਿਕਾਰਡਿੰਗਸ ਵੀ ਹੈ ਜਿਹਦੇ 'ਚ ਇਹ ਮੰਗ ਕਰ ਰਿਹਾ ਇਹਨਾਂ ਦਾ ਭਰਾ ਰਾਜਨ ਅੰਗੁਰਾਲ, ਸ਼ੀਤਲ ਅੰਗੁਰਾਲ ਦਾ ਭਰਾ ਜਿਹੜਾ, ਕਿਉਂਕਿ ਕੰਮ ਇਹਨਾਂ ਨੇ ਵੰਡੇ ਹੋਏ ਸੀ। ਕੰਮ ਇਹਨਾਂ ਨੇ ਇਸ ਤਰ੍ਹਾਂ ਵੰਡੇ ਸੀ, ਜਿਹੜਾ ਕਾਰੋਬਾਰ ਹੈ, ਪੈਸੇ ਦਾ ਸਾਰਾ ਲੈਣਾ ਦੇਣਾ ਹੈ, ਲੇਖਾ ਜੋਖਾ, ਉਹ ਰਾਜਨ ਅੰਗੁਰਾਲ ਰੱਖੂਗਾ। ਰਾਜਨੀਤਿਕ ਤਾਕਤ ਜਿਹੜੀ ਆ ਉਹ ਸ਼ੀਤਲ ਅੰਗੁਰਾਲ, ਜਿਹੜਾ ਬੀਜੇਪੀ ਦਾ ਵਿਧਾਇਕ ਵਾਸਤੇ ਇਲੈਕਸ਼ਨ ਕੰਟੈਸਟ ਕਰ ਰਿਹਾ ਜਲੰਧਰ ਵੈਸਟ ਤੋਂ, ਰੱਖੂ। ਔਰ ਇਹਦੇ ਵਿੱਚ ਇਹਨਾਂ ਦੀ ਇੱਕ ਕੜੀ ਹੋਰ ਸੀ, ਅਯੂਬ ਖਾਨ, ਉਹਨਾਂ ਦਾ ਰਾਈਟ ਹੈਂਡ ਮੰਨਿਆ ਜਾਂਦਾ। ਅਯੂਬ ਖਾਨ ਪੁਲਿਸ ਸਟੇਸ਼ਨ ਲੈ ਕੇ ਗਿਆ ਮਿਸਟਰ ਸੰਦੀਪ ਕੁਮਾਰ, ਜਿਨ੍ਹਾਂ ਦੀ ਕੰਪਲੇਂਟ ਦੇ ਬਿਹਾਫ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋਇਆ। ਅਯੂਬ ਖਾਨ, ਰਾਜਨ ਅੰਗੁਰਾਲ ਨੇ ਕਿਹਾ ਵੀ ਅਯੂਬ ਖਾਨ ਜਿਹੜਾ ਆ, ਇਹ ਤੇ ਅੱਖਾਂ ਮੀਚ ਕੇ ਤੁਸੀਂ ਭਰੋਸਾ ਕਰੋ, ਮੇਰਾ ਬੰਦਾ ਹੈ, ਥਾਣੇ 'ਚ ਵੀ ਤੁਹਾਡੇ ਨਾਲ ਜਾਊਗਾ, ਇੰਨੇ ਪੈਸੇ ਇਹਨੂੰ ਫੜਾ ਦਿਓ। ਜੋ ਜਿਸ ਤਰ੍ਹਾਂ ਦੀ ਰਿਕਾਰਡਿੰਗ ਸਾਰੀ ਹੋਈ ਆ, ਅੱਡ ਅੱਡ ਕਿਸ਼ਤਾਂ 'ਚ ਪੈਸੇ ਲਏ ਗਏ। ਫਿਰ ਉਹਨਾਂ ਨੂੰ ਅੱਜ ਤੋਂ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਕਹਿ ਦਿੱਤਾ ਗਿਆ ਕਿ ਤੁਹਾਡਾ ਮੈਟਰ ਜਿਹੜਾ ਆ ਉਹ ਸੌਰਟ ਆਊਟ ਹੋ ਗਿਆ ਤੇ ਤੁਸੀਂ ਬੇਫਿਕਰ ਰਹੋ। ਲੇਕਿਨ ਇਨ ਬਿਟਵੀਨ ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਤੋਂ ਕਾਲ ਆਉਂਦੀ ਹੈ ਸੰਦੀਪ ਕੁਮਾਰ ਨੂੰ ਵੀ ਤੁਹਾਡਾ ਮੈਟਰ ਹੈ, ਤੁਹਾਡੀ ਪੇਸ਼ੀ ਹੈ, ਤੁਸੀਂ ਆ ਕੇ ਜਾਓ। ਜਦੋਂ ਸੰਦੀਪ ਕੁਮਾਰ ਰਾਜਨ ਅੰਗੁਰਾਲ ਨਾਲ ਸੰਪਰਕ ਕਰਦਾ ਹੈ ਥਰੂ ਅਯੂਬ ਅਯੂਬ ਖਾਨ, ਤੇ ਉਹਨੂੰ ਕਿਹਾ ਜਾਂਦਾ ਜੀ ਉਹ ਪੰਜ ਲੱਖ ਵੀਹ ਹਜ਼ਾਰ ਚ ਤੇ ਗੱਲ ਬਣੀ ਨਹੀਂ, ਰੁਪਈਆ ਦੋ ਲੱਖ ਹੋਰ ਲੱਗੂਗਾ, ਫਿਰ ਤੁਹਾਡਾ matter sort out sort out ਜਿਹੜਾ ਖਤਮ ਹੋ ਜਾਊਗਾ। ਔਰ ਇਸੇ ਦੌਰਾਨ ਜਿਹੜਾ ਸੰਦੀਪ ਕੁਮਾਰ ਤੇ ਦੂਜੀ ਪਾਰਟੀ ਦਾ ਡਿਸਪਿਊਟ ਸੀ ਆਪਸ, ਉਹਨਾਂ ਨੇ ਇੱਕ ਸਮਝੌਤੇ ਦੀ ਪ੍ਰਕਿਰਿਆ ਰਿਸ਼ਤੇਦਾਰੀ ਦੇ ਥਰੂ ਚਲਾਈ। ਉਹਨਾਂ ਦਾ ਆਪਸ ਸਮਝੌਤਾ ਹੋਣ ਜਾ ਰਿਹਾ ਸੀ। ਇਨ ਬਿਟਵੀਨ ਰਾਜਨ ਅੰਗੁਰਾਲ ਨੇ ਫਿਰ ਇੰਟਰਵੀਨ ਕੀਤਾ ਕਿ ਸਾਡੇ ਤੋਂ ਬਾਰ-ਬਾਰ ਅਸੀਂ ਸਮਝੌਤਾ ਨਹੀਂ ਹੋਣ ਦੇਵਾਂਗੇ, ਸਾਡਾ ਏਰੀਆ ਹੈ, ਪੁਲਿਸ ਸਾਡੇ ਹਿਸਾਬ ਨਾਲ ਕੰਮ ਕਰੂਗੀ ਔਰ ਤੁਹਾਨੂੰ ਲੈਣੇ ਤੇ ਦੇਣੇ ਪੈ ਜਾਣਗੇ ਜੇ ਸਮਝੌਤਾ ਕਰ ਲਿਆ ਤੇ। ਥ੍ਰੈਟ ਵੀ ਕੀਤਾ, ਐਕਸਟੋਰਸ਼ਨ ਐਂਡ ਥ੍ਰੈਟ, ਔਰ ਉਹਨਾਂ ਤੋਂ ਪੰਜ ਲੱਖ ਵੀਹ ਹਜ਼ਾਰ ਲੈਣ ਦੇ ਬਾਵਜੂਦ ਦੋ ਲੱਖ ਰੁਪਏ ਦੀ ਹੋਰ ਮੰਗ ਕੀਤੀ। ਤੁਹਾਡੇ ਸਾਰੇ ਸਤਿਕਾਰਯੋਗ, ਤੁਸੀਂ ਜਲੰਧਰ ਦਾ ਮੀਡੀਆ ਤੇ ਬੈਠੇ ਹੋ ਸਾਥੀ, ਤੁਹਾਡੇ ਰਾਹੀਂ ਜਲੰਧਰ ਵੈਸਟ ਦੇ ਲੋਕਾਂ ਨੂੰ, ਜਲੰਧਰ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ ਜਿਹੜਾ ਕਿ ਕਈ ਮਾਮਲਿਆਂ 'ਚ ਆਰੋਪੀ ਆ, ਉਹਦੇ 'ਚ ਐਕਸਟੋਰਸ਼ਨ ਦਾ ਇੱਕ ਨਵਾਂ ਮਾਮਲਾ ਜਿਹੜਾ ਅੱਜ ਤੋਂ ਬਾਅਦ ਜੁੜ ਰਿਹਾ ਹੈ ਔਰ ਇਹ ਮਾਮਲੇ ਦੀ ਤਹਿਕੀਕਾਤ ਵਾਸਤੇ ਆਲਰੇਡੀ ਪੰਜਾਬ ਸਰਕਾਰ ਵੱਲੋਂ ਇੰਸਟਰਕਸ਼ਨਾਂ ਜਾਰੀ ਹੋ ਗਈਆਂ। ਪੂਰਾ ਮਾਮਲਾ ਇਨਵੈਸਟੀਗੇਟ ਕਰਕੇ ਸੰਦੀਪ ਕੁਮਾਰ ਦੇ ਪਰਿਵਾਰ ਨੂੰ ਨਿਆਂ ਦਿੱਤਾ ਜਾਊਗਾ ਔਰ ਸ਼ੀਤਲ ਅੰਗੁਰਾਲ ਦੇ ਖਿਲਾਫ ਔਰ ਰਾਜਨ ਅੰਗੁਰਾਲ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਆ ਉਹ punjab police ਕਰੂਗੀ। ਇਹ ਅਸੀਂ ਉਹਨਾਂ ਨੂੰ, ਸੰਦੀਪ ਕੁਮਾਰ ਦੀ ਪਰਿਵਾਰ ਨੂੰ ਜਿਹੜਾ ਆ ਇਸ ਗੱਲ ਦਾ ਆਸ਼ਵਾਸਨ ਦਿੱਤਾ, ਕਿਉਂਕਿ ਇਸ ਟਾਈਮ ਉਹਨਾਂ ਦੀ ਫੈਮਿਲੀ ਵੀ ਆਸਟ੍ਰੇਲੀਆ ਗਈ, ਉਹਦੇ ਪੇਰੈਂਟਸ ਵੀ ਗਏ ਹੋਏ ਆ ਔਰ ਸੰਦੀਪ ਕੁਮਾਰ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਰਹਿੰਦਾ ਹੀ ਆਸਟ੍ਰੇਲੀਆ। ਗੱਲ ਇਹ ਹੈ, ਜਿਹੜੇ ਇੱਜ਼ਤਦਾਰ ਪਰਿਵਾਰ ਹੈ, ਜਿਹੜੇ ਇਮਾਨਦਾਰੀ ਨਾਲ ਕੰਮਕਾਰ ਕਰਨ ਵਾਲੇ, ਉਹਨਾਂ ਨੂੰ ਹੁੰਦਾ ਵੀ ਅਸੀਂ ਕਿਉਂ ਇਸ ਕੰਮਾਂ 'ਚ ਪਈਏ, ਇਸ ਪੁਲਿਸ ਵਾਲੇ ਮਸਲਿਆਂ 'ਚ, ਤੇ ਹਰ ਬੰਦਾ ਡਰਦਾ ਵੀ ਆ, ਥੋੜਾ ਝਿਜਕਦਾ ਵੀ ਆ। ਲੇਕਿਨ ਸ਼ੀਤਲ ਅੰਗੁਰਾਲ ਵਰਗੇ ਲੋਕ ਜਿਹੜੇ ਆਪਣੇ ਆਪ ਨੂੰ ਜਲੰਧਰ ਵੈਸਟ ਦਾ ਲੀਡਰ ਅਖਵਾਉਂਦੇ ਆ ਜਾਂ ਐਮਐਲਏ ਬਣਨਾ ਚਾਹੁੰਦੇ, ਇਹਨਾਂ ਲੋਕਾਂ ਦਾ ਅਸਲੀ ਕਿਰਦਾਰ ਜਿਹੜਾ ਆ ਉਹ ਤੁਹਾਡੇ ਰਾਹੀਂ ਜਲੰਧਰ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ। ਖਬਰਦਾਰ ਰਹੋ ਇਹੋ ਜਿਹੇ ਲੋਕਾਂ ਤੋਂ, ਖਬਰਦਾਰ। ਇਹੋ ਜਿਹੇ ਇੱਕ ਪਾਸੇ ਭਗਤ ਪਰਿਵਾਰ ਜਿਨ੍ਹਾਂ ਦੇ ਫਾਦਰ ਸਾਹਿਬ ਨੇ ਵੀ ਤਾ ਉਮਰ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ, ਜਵਾਬਦੇਹੀ ਨਾਲ, ਤਨਦੇਹੀ ਨਾਲ ਜਲੰਧਰ ਦੇ ਲੋਕਾਂ ਦੀ ਸੇਵਾ ਕੀਤੀ, ਵਜ਼ੀਰ ਵੀ ਰਹੇ, ਕੋਈ ਉਹਨਾਂ ਤੇ ਦਾਗ ਨਹੀਂ ਹੈ, ਕਿਸੇ ਤਰ੍ਹਾਂ ਦਾ ਆਰੋਪ ਐਲੀਗੇਸ਼ਨ ਨਹੀਂ ਹੈ। ਤੇ ਉਹਨਾਂ ਦੇ ਬੇਟੇ ਮਹਿੰਦਰ ਭਗਤ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹ ਵੀ ਆਪਣੇ ਪਿਓ ਵਾਂਗੂ, ਫਾਦਰ ਸਾਹਿਬ ਵਾਂਗੂ ਆਪਣੇ ਪਿਤਾ ਜੀ ਦੇ ਕਦਮਾਂ ਤੇ ਚੱਲਦੇ ਹੋਏ ਇਮਾਨਦਾਰੀ ਨਾਲ ਰਾਜਨੀਤੀ ਕਰ ਰਹੇ ਆ ਔਰ ਜਲੰਧਰ ਦੇ ਲੋਕਾਂ ਦੀ, ਜਲੰਧਰ ਵੈਸਟ ਦੇ ਲੋਕਾਂ ਦੀ ਸੇਵਾ ਕਰ ਰਹੇ ਆ। ਫੈਸਲਾ ਜਲੰਧਰ ਵੈਸਟ ਵਾਲਿਓ ਤੁਸੀਂ ਲੈਣਾ ਹੈ। ਤੁਹਾਡੇ ਅੱਗੇ ਮੇਰੀ ਬੇਨਤੀ, ਤੁਹਾਡੇ ਚਰਨਾਂ 'ਚ ਸਾਡੀ ਬੇਨਤੀ ਹੈ, ਇੱਕ ਪਾਸੇ ਐਕਸਟੋਰਸ਼ਨ ਮੰਗਣ ਵਾਲੇ, ਸੱਟੇ ਦੜੇ, ਕਮਿਸ਼ਨ, ਠੱਗੀ, ਫਰਾਡ, ਤਮਾਮ ਆਰੋਪ ਲੱਗਣ ਵਾਲਾ ਬੀਜੇਪੀ ਦਾ ਕੈਂਡੀਡੇਟ ਸ਼ੀਤਲ ਅੰਗੁਰਾਲ ਹੈ ਤੇ ਦੂਜੇ ਪਾਸੇ ਸਾਡੇ ਜਿਹੜੇ ਭਗਤ ਪਰਿਵਾਰ ਦੇ ਮਹਿੰਦਰ ਭਗਤ ਜੀ, ਇਮਾਨਦਾਰ, ਜ਼ਿੰਮੇਵਾਰ, ਸਾਫ਼ ਸੁਥਰਾ ਕਿਰਦਾਰ ਜਿਨ੍ਹਾਂ ਦਾ, ਸਿਰਫ ਔਰ ਸਿਰਫ ਸੇਵਾ ਦੀ ਭਾਵਨਾ ਨਾਲ ਰਾਜਨੀਤੀ ਕਰ ਰਹੇ ਆ, ਉਹ ਇਲੈਕਸ਼ਨ ਲੜ ਰਹੇ ਆ ਤੇ ਫੈਸਲਾ ਜਲੰਧਰ ਵੈਸਟ ਦੇ ਲੋਕਾਂ ਨੇ ਕਰਨਾ ਹੈ। ਕਾਂਗਰਸ ਵਾਲੇ ਵੀ ਜਿਹੜੇ ਕੈਂਡੀਡੇਟ ਨੇ, ਉਹਨਾਂ ਦੇ ਜਿਹੜੇ ਬਤੌਰ ਡਿਪਟੀ ਮੇਅਰ ਰਹਿੰਦੇ ਹੋਏ ਜੋ ਗੁਲ ਖਿਲਾਏ ਆ, ਉਹ ਵੀ ਪਿਛਲੇ ਦਿਨਾਂ 'ਚ ਸਾਡੇ ਹਰਜੋਤ ਬੈਂਸ ਜੀ ਵੱਲੋਂ ਤੁਹਾਡੇ ਸਾਹਮਣੇ ਰੱਖਿਆ ਸੀ ਵੇਰਵਾ। ਸੋ ਅੱਜ ਦਾ ਪ੍ਰੈਸ ਕਾਨਫਰੰਸ ਦਾ ਮਕਸਦ ਵੀ ਇਹੀ ਸੀ ਕਿ ਸ਼ੀਤਲ ਅੰਗੁਰਾਲ ਤੇ ਇੱਕ ਨਵਾਂ ਦੋਸ਼ ਜਿਹੜਾ ਅੱਜ ਜਿਹੜੀ ਕੰਪਲੇਂਟ ਸਾਡੇ ਕੋਲ ਆਈ ਹੈ, ਸੰਦੀਪ, ਮਿਸਟਰ ਸੰਦੀਪ ਕੁਮਾਰ ਜਿਹੜੇ ਹੁਣ ਆਸਟ੍ਰੇਲੀਆ 'ਚ ਹੈ ਸਾਰਾ ਪਰਿਵਾਰ ਵੀ, ਔਰ ਉਹਨਾਂ ਤੋਂ ਐਕਸਟੋਰਸ਼ਨ ਮਨੀ ਲਈ ਗਈ, ਮੰਗੀ ਹੀ ਨਹੀਂ ਗਈ। ਪੰਜ ਲੱਖ ਵੀਹ ਹਜ਼ਾਰ ਰੁਪਏ ਦਾ ਰਿਕਾਰਡ ਹੈ, ਦੋ ਲੱਖ ਰੁਪਏ ਹੋਰ ਮੰਗਿਆ। ਇਸ ਤਰ੍ਹਾਂ ਦੀ ਘਟੀਆ ਲੋਕਾਂ ਨੂੰ ਜਲੰਧਰ ਵੈਸਟ ਦੇ ਲੋਕੋ ਰਿਜੈਕਟ ਕਰਿਓ, ਇਮਾਨਦਾਰ ਬੰਦੇ ਨੂੰ ਜੋ ਆਪਣੀ ਨੁਮਾਇੰਦਗੀ ਕਰਨ ਦਾ ਮੌਕਾ ਦਿਓ। ਇੰਨੀਆਂ ਬੇਨਤੀਆਂ ਲੈ ਕੇ ਤੁਹਾਡੇ ਰੂਬਰੂ ਹੈ। ਤੁਹਾਡਾ ਕੋਈ ਸਵਾਲ ਹੋਵੇ ਤਾਂ।
ਕੰਗ ਸਾਹਿਬ, ਚਰਨਜੀਤ ਸਿੰਘ ਚੰਨੀ ਦਾ ਇੱਕ ਬਿਆਨ ਆਇਆ, ਕਹਿੰਦਾ ਜਿਹੜੇ ਪਹਿਲਾਂ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਕਰਦੇ ਸੀ, ਹੁਣ ਉਹ ਕੰਮ ਅਮਨ ਅਰੋੜਾ ਕਰਦੇ, ਜੋ ਕਿ ਕੈਬਨਿਟ ਮੰਤਰੀ ਨੇ, ਚਾਹੇ ਦੜੇ ਸੱਟੇ ਦਾ ਕੰਮ ਹੋਵੇ ਜਾਂ ਨਸ਼ੇ ਦਾ ਕੰਮ ਹੋਵੇ।
ਦੇਖੋ, ਚੰਨੀ ਸਾਹਿਬ ਨਾ ਸ਼ਾਇਦ ਮਾਨਸਿਕ ਸਥਿਤੀ ਆਪਣੀ ਗਵਾ ਬੈਠੇ ਆ, ਕਿਉਂਕਿ ਜਿਹੜੇ ਹਾਲਾਤਾਂ ਚੋਂ ਗੁਜ਼ਰ ਰਹੇ ਆ ਔਰ ਆਪਣਾ ਇਲਾਕਾ ਉਹ ਪਹਿਲਾਂ ਹੀ ਛੱਡਿਆ ਸੀ ਇਸੇ ਕਰਕੇ ਹੀ। ਸੋ ਇਸ ਕਰਕੇ ਉਹਨਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਵੈਸੇ ਵੀ ਪੰਜਾਬ ਦੇ ਲੋਕ ਹੁਣ ਲੈਣੋਂ ਹਟ ਗਏ ਆ, ਤੇ ਉਹ ਤੇ ਪਤਾ ਨਹੀਂ ਕੀ ਕੀ ਕਹਿ, ਕੱਲ੍ਹ ਨੂੰ ਉਹੀ ਨਾ ਕਹਿ ਦੇਣ ਵੀ ਮੈਂ ਪਹਿਲਾਂ ਜਿਸ ਤਰ੍ਹਾਂ ਨਹੀਂ ਕਹਿੰਦੇ ਮੈਂ ਕੀ ਬੈਂਡ ਚਲਾ ਲੈਣਾ, ਰਿਕਸ਼ਾ ਚਲਾ ਲੈਣਾ, ਕੱਲ੍ਹ ਨੂੰ ਉਹਨਾਂ ਨੇ ਇਹ ਵੀ ਕਹਿ ਦੇਣਾ ਮੈਂ ਸੱਟਾ ਵੀ ਚਲਾ ਲੈਣਾ। ਸੋ ਉਹਨਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਲੈਣ ਦੀ ਲੋੜ ਨਹੀਂ।
ਸੋ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ। ਸ਼ੀਤਲ ਅੰਗੁਰਾਲ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਨਿਸ਼ਾਨੇ ਤੇ ਲਿਆ ਗਿਆ। ਸ਼ੀਤਲ ਅੰਗੁਰਾਲ ਤੇ ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਐਮਪੀ ਮਲਵਿੰਦਰ ਸਿੰਘ ਕੰਗ ਨੇ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ। ਦਰਅਸਲ ਸ਼ੀਤਲ ਅੰਗੁਰਾਲ ਜਿਹੜੇ ਕਿ ਜਲੰਧਰ ਵੈਸਟ ਸੀਟ ਤੇ ਬੀਜੇਪੀ ਵੱਲੋਂ ਉਮੀਦਵਾਰ ਨੇ, ਆਮ ਆਦਮੀ ਪਾਰਟੀ ਮਹਿੰਦਰ ਭਗਤ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਲਗਾਤਾਰ ਜਿਹੜਾ ਚੋਣ ਅਖਾੜਾ ਭਖਿਆ ਹੋਇਆ, ਦਸ ਜੁਲਾਈ ਨੂੰ ਇੱਥੇ VOTING ਹੋਣੀ ਹੈ ਤੇ ਇਸ ਨੂੰ ਲੈ ਕੇ ਹੁਣ ਵਾਰ ਪਲਟਵਾਰ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਤਾਂ ਸ਼ੀਤਲ ਅੰਗੁਰਾਲ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਗਏ ਨੇ, ਵੱਡੇ ਇਲਜ਼ਾਮ ਲਗਾਏ ਗਏ ਨੇ। ਖੈਰ, ਵੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਸ਼ੀਤਲ ਅੰਗੁਰਾਲ ਦਾ ਇਸ ਨੂੰ ਲੈ ਕੇ ਕੀ ਰਿਐਕਸ਼ਨ ਆਉਂਦਾ ਹੈ। ਤਾਂ ਸਿਆਸੀ ਅਖਾੜਾ ਜਲੰਧਰ ਵੈਸਟ ਸੀਟ ਨੂੰ ਲੈ ਕੇ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਤੋਂ ਕੁਝ ਹੀ ਦਿਨ ਬਾਕੀ ਬਚੇ ਨੇ। ਦਸ ਜੁਲਾਈ ਨੂੰ ਜਿਹੜੀ ਕਿ ਜਲੰਧਰ ਵੈਸਟ ਸੀਟ ਦੀ ਜ਼ਿਮਨੀ ਚੋਣ ਨੂੰ ਲੈ ਕੇ VOTING ਹੋਣੀ ਹੈ ਤੇ ਇਸ ਨੂੰ ਲੈ ਕੇ ਹਰ ਪਾਰਟੀ ਦੇ ਵੱਲੋਂ ਲਗਾਤਾਰ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਤੇ ਇਸ ਦੇ ਵਿਚਾਲੇ ਵਾਰ ਪਲਟਵਾਰ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਦਰਅਸਲ ਸ਼ੀਤਲ ਅੰਗੁਰਾਲ ਜਿਹੜੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਸਨ, ਉਹਨਾਂ ਦੇ ਅਸਤੀਫੇ ਤੋਂ ਬਾਅਦ ਸੀਟ ਖਾਲੀ ਹੋਈ, ਜਿਸ ਨੂੰ ਲੈ ਕੇ ਹੁਣ ਜ਼ਿਮਨੀ ਚੋਣ ਹੋ ਰਹੀ ਹੈ। ਐਮਪੀ ਚਰਨਜੀਤ ਚੰਨੀ ਦੇ ਵੱਲੋਂ ਉਧਰ ਆਮ ਆਦਮੀ ਪਾਰਟੀ ਤੇ ਤਿੱਖਾ ਹਮਲਾ ਬੋਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਵਰਗਾ ਸ਼ਰਾਬ ਘੁਟਾਲਾ ਪੰਜਾਬ ਦੇ ਵਿੱਚ ਵੀ ਹੋਇਆ ਹੈ। ਪੰਜਾਬ ਐਕਸਾਈਜ਼ ਪਾਲਿਸੀ ਦੀ ਜਾਂਚ ਹੋਵੇ, ਉਹਨਾਂ ਨੇ ਜਾਂਚ ਦੀ ਮੰਗ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਕਰੋੜ ਰੁਪਏ ਦਾ ਘੁਟਾਲਾ ਹੋਇਆ ਹੈ, ਦਿੱਲੀ ਵਾਲੀ ਸ਼ਰਾਬ ਨੀਤੀ ਹੀ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ। ਅਮਨ ਅਰੋੜਾ ਤੇ ਵੀ ਗੰਭੀਰ ਇਲਜ਼ਾਮ ਲਗਾਏ ਗਏ ਨੇ। ਅਮਨ ਅਰੋੜਾ ਤੇ ਅਮਨ ਅਰੋੜਾ ਤੇ ਵੀ ਗੰਭੀਰ ਜੋ ਕਿ ਇਲਜ਼ਾਮ ਲਗਾਏ ਗਏ ਨੇ ਚਰਨਜੀਤ ਚੰਨੀ ਦੇ ਵੱਲੋਂ, ਜਿਸ ਨੂੰ ਲੈ ਕੇ ਅਮਰਿੰਦਰ ਕੰਗ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਜਵਾਬ ਵੀ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਸਵਾਲ ਵੀ ਕੀਤਾ ਗਿਆ ਸੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਜਿੱਥੇ ਕਿ ਆਮ ਆਦਮੀ ਪਾਰਟੀ ਨੇ ਪਲਟਵਾਰ ਵੀ ਕੀਤਾ ਹੈ। ਤਾਂ ਅਮਨ ਅਰੋੜਾ ਤੇ ਵੀ ਗੰਭੀਰ ਇਲਜ਼ਾਮ ਜੋ ਕਿ ਚਰਨਜੀਤ ਚੰਨੀ ਦੇ ਵੱਲੋਂ ਲਗਾਏ ਗਏ ਨੇ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿੱਲੀ ਵਰਗਾ ਸ਼ਰਾਬ ਘੁਟਾਲਾ ਪੰਜਾਬ ਦੇ ਵਿੱਚ ਵੀ ਹੋਇਆ ਹੈ। ਪੰਜਾਬ ਐਕਸਾਈਜ਼ ਪਾਲਿਸੀ ਦੀ ਜਾਂਚ ਹੋਵੇ, ਹਜ਼ਾਰਾਂ ਕਰੋੜ ਰੁਪਏ ਦਾ ਘੁਟਾਲਾ ਹੋਇਆ, ਦਿੱਲੀ ਵਾਲੀ ਸ਼ਰਾਬ ਨੀਤੀ ਹੀ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ।
ਕੋਈ ਜ਼ਮਾਨਤ ਮਿਲੀ ਹੀ ਨਹੀਂ ਹੈ ਕੇਸ ਦੇ ਵਿੱਚ ਜਿਹੜੇ 'ਚ ਹੈ, ਉਹ ਜਿਹੜੇ ਬੜੇ ਘਪਲੇ ਹੋਏ ਹੈ ਔਰ ਜਿਹੜਾ ਸ਼ਰਾਬ ਦਾ ਵੱਡਾ ਘੁਟਾਲਾ ਹੈ, ਉਹ ਪੰਜਾਬ ਦਾ ਵੀ ਹੈ। ਇਸ ਕਰਕੇ ਸਾਡੀ ਮੰਗ ਹੈ ਕਿ ਪੰਜਾਬ ਦਾ ਵੀ ਜਿਹੜਾ ਘਪਲਾ ਹੈ, ਉਸ ਨੂੰ ਦੇਖਿਆ ਜਾਵੇ। ਹਜ਼ਾਰਾਂ ਕਰੋੜ ਰੁਪਇਆ ਹਰ ਸਾਲ ਪੰਜਾਬ ਦਾ ਲੁੱਟਿਆ ਜਾ ਰਿਹਾ। ਉਹੀ ਪਾਲਿਸੀ ਜਿਹੜੀ ਦਿੱਲੀ ਦੇ ਵਿੱਚ ਜਿਹਦੇ ਕਰਕੇ ਕੇਜਰੀਵਾਲ ਨੂੰ ਫੜਿਆ ਗਿਆ, ਉਹੀ ਇੱਥੇ ਚੱਲ ਰਹੀ ਹੈ। ਦਿੱਲੀ ਵਾਲਿਆਂ ਨੇ ਤਾਂ ਵਾਪਸ ਲੈ ਵੀ ਲਈ ਹੈ, ਵਾਪਸ ਵੀ ਨਹੀਂ ਲੈ ਰਹੇ। ਪਹਿਲਾਂ ਜਿਹੜਾ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਨੇ ਸੰਭਾਲਿਆ ਹੋਇਆ ਸੀ ਦੋ ਸਾਲ, ਉਹ ਅੱਜ ਕੱਲ ਅਮਨ ਅਰੋੜਾ ਨੇ ਸੰਭਾਲਿਆ ਹੋਇਆ। ਉਹ ਕੰਮ ਹੈਗਾ ਦੜੇ ਸੱਟੇ ਦਾ, ਲਾਟਰੀਆਂ ਦਾ, ਨਸ਼ੇ ਦਾ। ਸੋ ਇਹ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ ਨੂੰ ਜਿਹੜੀ ਹੈਂਡਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ, ਜਿਹਦੇ ਕਰਕੇ ਇੱਥੇ ਸਨੈਚਿੰਗਸ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਡਾਕੇ ਹੋ ਰਹੇ ਹੈ ਤੇ ਇੱਥੇ ਹਰ ਤਰੀਕੇ ਦਾ ਨਸ਼ਾ ਵਿਕ ਰਿਹਾ। ਉਹਦਾ ਕਰਤਾ ਧਰਤਾ ਪਹਿਲਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਸੀ, ਹੁਣ ਕਿਉਂਕਿ ਪਾਰਟੀ ਬਦਲ ਗਈ ਹੈ ਉਹਨਾਂ ਦੀ, ਇਸ ਕਰਕੇ ਹੁਣ ਇੱਥੇ ਅਰੋੜਾ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਕੜੇ ਅਤੇ ਕਿਰਪਾਨ ਕਰਕੇ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਰੋਕਿਆ ਗਿਆ। ਗੁਰਸਿੱਖ ਲੜਕੀ ਲਖਵਿੰਦਰ ਕੌਰ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਕੜਾ ਅਤੇ ਕਿਰਪਾਨ ਉਤਾਰਨ ਦੇ ਲਈ ਕਿਹਾ ਗਿਆ, ਅੱਧਾ ਪੌਣਾ ਘੰਟਾ ਪ੍ਰਸ਼ਨ ਪੱਤਰ ਲੇਟ ਦਿੱਤਾ ਗਿਆ। ਰਾਜਸਥਾਨ ਦੇ ਜੋਧਪੁਰ ਦੇ ਵਿੱਚ ਦਰਅਸਲ ਜੁਡੀਸ਼ੀਅਲ ਦਾ ਪੇਪਰ ਸੀਗਾ। ਰਾਜਸਥਾਨ ਦੇ ਵਿੱਚ ਪ੍ਰੀਖਿਆ ਸੈਂਟਰ ਦੇ ਵਿੱਚ ਐਂਟਰੀ ਨਾ ਦੇਣ ਦਾ ਇਹ ਦੂਜਾ ਮਾਮਲਾ ਹੈ। ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਜੋ ਕਿ ਸਾਹਮਣੇ ਆ ਚੁੱਕਾ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਤੇ ਸਖਤ ਇਤਰਾਜ਼ ਜਤਾਇਆ। ਸੱਚਮੁੱਚ ਹੈਰਾਨ ਕਰਨ ਵਾਲੀ ਗੱਲ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸੱਚਮੁੱਚ ਹੈਰਾਨ ਕਰਨ ਵਾਲੀ ਗੱਲ ਹੈ, ਸਿੱਖ ਕਕਾਰ ਪਹਿਨਣ ਕਰਕੇ ਨਹੀਂ ਦੇਣ ਦਿੱਤਾ ਗਿਆ ਪੇਪਰ, ਇਹ ਬਹੁਤ ਦੁਖਦਾਈ ਹੈ। ਸਮੁੱਚੇ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਇਸ ਦੇ ਨਾਲ ਠੇਸ ਪਹੁੰਚੀ ਹੈ। ਸਿੱਖਾਂ ਨੂੰ ਆਪਣੇ ਹੀ ਦੇਸ਼ ਦੇ ਵਿੱਚ ਦੂਜੇ ਦਰਜੇ ਦੇ ਨਾਗਰਿਕਾਂ ਵਾਂਗ ਮਹਿਸੂਸ ਨਾ ਕਰਵਾਇਆ ਜਾਵੇ। ਉੱਥੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਇਸ ਨੂੰ ਲੈ ਕੇ ਰਾਜਸਥਾਨ ਸਰਕਾਰ ਨੂੰ ਘੇਰਿਆ। ਮਾਮਲੇ ਦੇ ਵਿੱਚ ਰਾਜਸਥਾਨ ਸਰਕਾਰ ਦੇ ਵੱਲੋਂ ਕਾਰਵਾਈ ਨਾ ਕਰਨਾ ਅਨਿਆਂਪੂਰਨ ਹੈ, ਦੋਸ਼ੀ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉੱਥੇ ਜਥੇਦਾਰ ਤੋਂ ਸਿੱਖ ਜਥੇਬੰਦੀਆਂ ਦਾ ਵਿਸ਼ੇਸ਼ ਇਕੱਠ ਸੱਦਣ ਦੀ ਵੀ ਮੰਗ ਕੀਤੀ ਗਈ।
ਤੇ ਸਰ, ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰਦੇ ਹੋਏ ਮੇਰਾ ਇੱਕ ਐਗਜ਼ਾਮ ਸੀ ਜੋ ਕਿ ਰਾਜਸਥਾਨ ਜੁਡੀਸ਼ਰੀ ਸਰਵਿਸ ਤੋਂ ਰਿਲੇਟਡ ਸੀ, ਜਿੱਥੇ ਮੇਰਾ ਸੈਂਟਰ ਪਿਆ ਜੋਧਪੁਰ। ਟਵੈਂਟੀ ਥਰਡ ਜੂਨ ਨੂੰ ਮੇਰਾ ਐਗਜ਼ਾਮ ਸੀ, ਜੋ ਕਿ ਰੀਸੈਂਟਲੀ ਲਾਸਟ ਵੀਕ ਹੋਇਆ, ਅਤੇ ਮੈਂ ਇੱਥੇ ਤੋਂ ਆਪਣਾ ਜੋਧਪੁਰ ਗਈ ਹਾਂ ਐਗਜ਼ਾਮ ਦੇਣ ਵਾਸਤੇ। ਉੱਥੇ ਕੀ ਹੋਇਆ ਕਿ ਮੈਂ ਕਿਊ ਦੇ ਵਿੱਚ ਲੱਗੀ ਹੋਈ ਸੀ, ਜੋ ਕਿ ਆਪਣਾ ਫੋਨ ਜਾਂ ਹੋਰ ਵੀ ਜੋ ਸਾ ਸਮਾਨ ਹੈ, ਜਿਵੇਂ ਬੈਗ ਹੋ ਗਿਆ, ਬੁੱਕਸ ਹੋ ਗਿਆ, ਡਿਪੋਜ਼ਿਟ ਕਰਾਉਣੇ ਪੈਂਦੇ ਉਹ ਗੇਟ ਦੇ ਕੋਲ। ਅਤੇ ਸਰ, ਬਹੁਤ ਲੰਬੀ ਕਿਊ ਸੀ ਅਤੇ ਮੈਂ ਕਿਊ ਦੇ ਵਿੱਚ ਲੱਗੀ। ਉੱਥੇ ਤੋਂ ਇੱਕ ਜੋ ਸਿਕਿਉਰਿਟੀ ਪਰਸਨ ਸੀ, ਉਹ ਮੈਨੂੰ ਆਇਆ ਕਿ ਮੈਮ, ਤੁਸੀਂ ਕੜਾ ਲਾਓ। ਉਹਨੇ ਮੈਨੂੰ ਤਿੰਨ ਜਾਂ ਚਾਰ ਵਾਰ ਬੋਲਿਆ, ਮੈਂ ਉਹਦੀ ਗੱਲ ਨੂੰ ਕੰਸੀਡਰ ਨਹੀਂ ਕੀਤਾ ਕਿ ਚਲੋ ਸਿਕਿਉਰਿਟੀ ਗਾਰਡ ਹੈ ਅਤੇ ਇਹ ਇੰਨਾ ਬੋਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੁਝ।
ਰੁਖ਼ ਕਰਾਂਗੇ ਅਗਲੀ ਖਬਰ ਦਾ। ਤੀਹਵੇਂ ਫੌਜ ਮੁਖੀ ਬਣੇ ਨੇ ਜਨਰਲ ਉਪੇਂਦਰ ਦਿਵੇਦੀ। ਜਨਰਲ ਉਪੇਂਦਰ ਦਿਵੇਦੀ ਨੇ ਆਪਣਾ ਚਾਰਜ ਸੰਭਾਲ ਲਿਆ। ਜਨਰਲ ਮਨੋਜ ਪਾਂਡੇ ਦੀ ਥਾਂ ਤੇ ਨਿਯੁਕਤੀ ਹੋਈ ਹੈ। ਫੌਜ ਦੇ ਉਪ ਮੁਖੀ ਵਜੋਂ ਵੀ ਕੰਮ ਕਰ ਚੁੱਕੇ ਨੇ ਜਨਰਲ ਦਿਵੇਦੀ। ਆ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤੀਹਵੇਂ ਫੌਜ ਮੁਖੀ ਬਣੇ ਨੇ ਜਨਰਲ ਉਪੇਂਦਰ ਦਿਵੇਦੀ। ਜਨਰਲ ਉਪੇਂਦਰ ਦਿਵੇਦੀ ਦੇ ਵੱਲੋਂ ਜਦੋਂ ਚਾਰਜ ਸੰਭਾਲਿਆ ਗਿਆ, ਚਾਰਜ ਸੰਭਾਲਣ ਵੇਲੇ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਜਨਰਲ ਮਨੋਜ ਪਾਂਡੇ ਦੀ ਥਾਂ ਤੇ ਇਹ ਵੱਡੀ ਜੋ ਕਿ ਨਿਯੁਕਤੀ ਹੋਈ ਹੈ। ਫੌਜ ਦੇ ਉਪ ਮੁਖੀ ਵਜੋਂ ਵੀ ਜਨਰਲ ਦਿਵੇਦੀ ਜੋ ਕਿ ਕੰਮ ਕਰ ਚੁੱਕੇ ਨੇ। ਲੈਫਟੀਨੈਂਟ ਜਨਰਲ ਉਪਿੰਦਰ ਦਿਵੇਦੀ ਦਾ ਜਨਮ ਜੋ ਕਿ ਇੱਕ ਜੁਲਾਈ ਉੱਨੀ ਸੌ ਚੌਂਹਠ ਨੂੰ ਹੋਇਆ ਸੀ। ਉਹਨਾਂ ਨੇ ਪੰਦਰਾਂ ਦਸੰਬਰ ਅਠਾਰਾਂ ਸੌ ਉੱਨੀ ਸੌ ਚੁਰਾਸੀ ਨੂੰ ਭਾਰਤੀ ਸੈਨਾ ਦੀ ਇਨਫੈਂਟਰੀ ਜੰਮੂ ਅਤੇ ਕਸ਼ਮੀਰ ਰਾਈਫਲਸ ਦੇ ਵਿੱਚ ਕਮਿਸ਼ਨ ਮਿਲਿਆ ਸੀਗਾ। ਉਹਨਾਂ ਨੇ ਕਰੀਬ ਚਾਲੀ ਸਾਲ ਦਾ ਤਜਰਬਾ ਹੈ। ਆਪਣੀ ਲੰਬੀ ਤੇ ਸੇਵਾ ਦੇ ਦੌਰਾਨ ਉਹਨਾਂ ਨੇ ਕਈ ਕਮਾਂਡ ਸਟਾਫ ਅਤੇ ਇਸ ਤੋਂ ਇਲਾਵਾ ਇੰਸਟਰਕਸ਼ਨਲ ਦੇ ਵਿੱਚ ਜਿਹੜਾ ਕਿ ਕੰਮ ਕੀਤਾ ਹੈ। ਵੱਖ-ਵੱਖ ਜਿਹੜੀਆਂ ਕਿ ਸੇਵਾਵਾਂ ਉਹ ਨਿਭਾ ਚੁੱਕੇ ਨੇ।